ਅੰਦਰ ਵਾਲੇ ਜਿਹੜੇ ਉੱਪਰ ਨਹੀਂ ਚੱਕਿਆ ਤੋਂ ਇੱਥੇ ਗੇਟ ਤੋਂ ਬੰਦ।
ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ।
ਹਾਏ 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 ਹਾਏ।
ਹੋਇਆ ਤਾਂ ਉਹ ਸੜਕਾਂ ਦੇ ਉੱਤਰ ਆ ਕੇ
ਪੰਜਾਬ ਸਰਕਾਰ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ।
ਕਿਸੇ ਤਰ੍ਹਾਂ ਦੀ ਕੋਈ ਸਫਾਈ ਨਹੀਂ ਕੀਤੀ ਜਾਊਗੀ। ਬਾਲਮੀਕ ਜਯੰਤੀ ਤੱਕ ਇਹਨਾਂ ਨੇ ਦਿੱਤੀ ਆ, ਸਿਰਫ ਬਾਲਮੀਕ ਜਯੰਤੀ ਤੱਕ ਇਹ ਸਫਾਈ ਕਰਨੀ ਆ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਰੁਜ਼ਗਾਰ ਉਹਨਾਂ ਕੋਲ, ਸਿਰ ਤੇ ਉਹ ਆਪਣਾ ਘਰ ਦਾ ਪਾਲ
ਨਾ ਸਾਡੇ ਕੋਈ ਸਾਈਨ ਕਰਾਇਆ ਜੀ।
ਕੋਈ ਸਾਈਨ ਨਹੀਂ ਕਰਾਇਆ, ਕੋਈ ਲਿਖਤੀ ਕਾਰਵਾਈ ਨਹੀਂ ਹੋਈ।
ਕੁਝ ਨਹੀਂ ਆਈ ਭੇਜ।
ਦਸ ਸਾਲ ਹੀ ਸਾਨੂੰ ਐ ਕੰਪਨੀ 'ਚ ਭੇਜਤਾ।
ਆਪਣੇ ਮੁੰਡੇ ਕੋਲ ਗੱਲ ਕਰੀ, ਇੱਕ ਮਿੰਟ, ਆਪਣੇ ਮੁੰਡੇ ਕੋਲ ਗੱਲ ਕਰੀ, ਮੈਂ ਕਿਹਾ ਲੈਟਰ ਕਮੇਟੀ 'ਚ ਆ ਚੁੱਕਿਆ। ਉਹਨੇ ਜਦੀ ਮੈਨੂੰ ਫੋਨ ਕਰਿਆ, ਕਹਿੰਦੇ ਤੁਹਾਡੇ ਅਹ, ਪੰਜਾਬ ਸਰਕਾਰ ਮੁਰਦਾਬਾਦ, ਕਰੋ ਸਿਆਪਾ, ਹਾਏ ਹਾਏ, ਸਾਰੇ ਪਿੱਟੋ, ਹਾਏ ਹਾਏ, ਗੱਜ ਕੇ ਪਿੱਟੋ, ਹਾਏ ਹਾਏ, ਹਾਏ ਹਾਏ।
ਜਿੰਨਾ ਜਿੰਨਾ ਕੰਮ ਸੀ, ਇਹ ਕਹਿੰਦੀ ਸੀ ਅਸੀਂ ਆਮ ਬੰਦੇ ਦੀ ਸਰਕਾਰ ਹੈ, ਅਸੀਂ ਆਮ ਪਾਰਟੀ ਹਾਂ। ਆਮ ਬੰਦੇ ਤਾਂ ਇਹ ਬੈਠੇ ਆ ਨਾ, ਆਮ ਬੰਦੇ ਕੌਣ ਹੈ? ਇਹ ਲੋਕਾਂ ਨੇ ਵੋਟਾਂ ਪਾਈਆਂ ਸੀ। ਅੱਜ ਇਹ ਲੋਕਾਂ ਦਾ ਹਾਲ ਦੇਖੋ, ਆਮ ਲੋਕਾਂ ਦਾ ਹਾਲ ਦੇਖੋ। ਅੱਜ ਜਿਹੜੇ ਤਕੜੇ ਨੇ ਉਹਨਾਂ ਨੂੰ ਠੇਕੇ ਦਿੱਤੀ ਜਾਂਦੇ, ਇਹ ਉਰੇ ਹਾਜ਼ਰੀਆਂ ਲਾ ਕੇ ਜਿਨ੍ਹਾਂ ਦੀ ਲੱਖ ਲੱਖ ਰੁਪਈਆ ਤਨਖਾਹ, ਇਹ ਹਫਤਾ ਹਫਤਾ ਨਹੀਂ ਵੜਦੇ। ਕੋਈ ਪੁੱਛਦਾ ਹੈ? ਅੱਜ ਦੇਖੋ, ਕਮੇਟੀ 'ਚ ਕੋਈ ਮੁਲਾਜ਼ਮ ਨਹੀਂ ਮੌਜੂਦਾ ਮਿਲੂਗਾ, ਹਾਜ਼ਰੀਆਂ ਲੱਗੀਆਂ ਹੋਈਆਂ। ਠੀਕ। ਪ੍ਰਧਾਨ ਕਹਿੰਦਾ ਵੀ ਮੈਂ ਸਾਈਨ ਨਹੀਂ ਕਰਨਾ, ਮੇਰੇ ਐਮਸੀਆਂ ਨੇ ਔਰ ਨਾਗਰਾ ਸਾਹਿਬ ਨੇ ਮੈਨੂੰ ਕਿਹਾ ਵੀ ਇਹ ਮਤਾ ਪਾਸ ਨਹੀਂ ਕਰਨਾ, ਅਸੀਂ ਰਿਜੈਕਟ ਕਰ ਲਿਆ। ਬੜੀ ਖੁੱਲੀ ਐਨ ਤੁਹਾਡੇ ਪੂਰੇ ਰਿਕਾਰਡ ਨਾਲ ਕਰ ਰਹੇ ਹਾਂ। ਉਹ ਤੋਂ ਬਾਅਦ ਇਹਨਾਂ ਨੇ ਉਹ ਮਤਾ ਧੱਕੇ ਨਾਲ ਪਾਸ ਕਰਾਇਆ, ਔਰ ਜਦਕਿ ਅਸੀਂ ਉਹ ਮਤੇ ਲਈ ਨੇ ਔਰ ਐਮਈ ਨੇ ਜ਼ੋਰ ਪਾਇਆ ਜੀ, ਸਾਨੂੰ ਸਰਕਾਰ ਦਾ ਪ੍ਰੈਸ਼ਰ ਆ। ਕਿਉਂ? ਉਹ ਕਰੋੜਾਂ ਰੁਪਇਆ, ਪੰਜ ਕਰੋੜ ਦਾ ਠੇਕਾ ਆਪਣਾ ਉਰੇ ਦਾ, ਪੰਜ ਕਰੋੜ ਰੁਪਏ ਦਾ ਵੀ ਉਹ ਦਿੱਲੀ ਦੀ ਅਸੀਂ ਕੰਪਨੀ ਦੇ ਨਾਲ ਕਰਨਗੇ, ਇੱਦਾਂ ਹੀ ਕਮੇਟੀ ਤੇ ਥਰੂ ਕਰਨਗੇ। ਸਿਰਫ ਤਿੰਨ ਆਮ ਪਾਰਟੀ ਦੇ ਬੰਦੇ, ਚੌਥਾ ਲਖਵੀਰ ਆਏ ਨੇ, ਉਹ ਮਤੇ ਤੇ ਰਿਜੈਕਟ ਕੀਤਾ। ਉਹਦੀ ਕਾਪੀ ਉਰੇ ਪਈ ਆ, ਤੁਸੀਂ ਕਮੇਟੀ ਦੇ ਸਾਰਿਆਂ ਨੂੰ ਤੁਹਾਨੂੰ ਪਤਾ।
ਕਿਉਂ ਧਰਨਾ ਲਾਇਆ ਤੁਸੀਂ?
ਇਹ ਧਰਨਾ ਇਸ ਕਰਕੇ ਲਾਇਆ, ਦੋ ਦਿਨ ਦੀ ਹੜਤਾਲ ਹੈ, ਕੰਮ ਛੱਡ ਹੜਤਾਲ ਕਰੀ ਵੀ ਅਸੀਂ ਨੇ ਜੀ। ਇਹ ਧਰਨਾ ਇਸ ਕਰਕੇ ਆ ਕਿ ਜਿਹੜੇ ਕੱਚੇ ਮੁਲਾਜ਼ਮ ਆ, ਸਾਡਾ ਕੋਈ ਪੱਕਾ ਨਹੀਂ ਹੈਗਾ।
ਸਫਾਈ ਵਾਲੇ ਚੋਂ ਕੋਈ ਪੱਕਾ ਨਹੀਂ ਹੈਗਾ, ਬਿਜਲੀ ਵਾਲੇ ਚੋਂ ਕੋਈ ਪੱਕਾ ਨਹੀਂ ਹੈਗਾ, ਪੰਪ ਆਪਰੇਟਰ ਕੋਈ ਪੱਕਾ ਨਹੀਂ, ਸੀਵਰ ਬੋਰਡ ਚੋਂ ਕੋਈ ਪੱਕਾ ਨਹੀਂ ਹੈਗਾ ਜੀ, ਨਾ ਮਾਲੀ ਨਾ ਡਰਾਈਵਰ, ਕੋਈ ਪੱਕਾ ਨਹੀਂ ਹੈਗਾ ਜੀ। ਇਹਨਾਂ ਦੀ ਤਨਖਾਹ ਦਸ ਹਜ਼ਾਰ ਛੇ ਸੌ ਰੁਪਈਆ ਹੀ ਮਿਲਦੀ ਹੈ, ਉਹੀ ਠੇਕੇਦਾਰ ਦੀ, ਉਹੀ ਕੰਟਰੈਕਟ ਤੇ ਵੀ ਕਰੇ ਇਹਨਾਂ ਨੇ। ਦੋ ਹਜ਼ਾਰ ਇੱਕੀ ਚ ਸਾਨੂੰ ਕੰਟਰੈਕਟ ਤੇ ਕਰਿਆ ਸੀਗਾ ਇਹਨਾਂ ਨੇ, ਉਹੀ ਤਨਖਾਹ ਹਾਲੇ ਤੱਕ ਦਸ ਹਜ਼ਾਰ ਛੇ ਸੌ ਹੀ ਦਿੱਤੀ ਹੈ। ਨਾ ਕੋਈ ਡੀਸੀ ਰੇਟ ਮਿਲਦਾ ਹੈ, ਨਾ ਕੁਝ ਮਿਲ ਰਿਹਾ ਉਹਦੇ ਨਾਲ, ਨਾ ਸਾਨੂੰ ਪਤਾ ਹੈ ਵੀ ਡੀਸੀ ਰੇਟ ਹਾਲੇ ਤੱਕ ਹੈ ਕਿੰਨਾ ਆ।
ਚੰਨਾ ਚੰਨੀ।
ਦੋ ਦਿਨ ਬਾਅਦ ਕੀ ਕਰੋਗੇ?
ਦੋ ਦਿਨ ਬਾਅਦ ਤੋਂ ਇਸ ਤੋਂ ਬਾਅਦ ਇਹ ਆ ਜੀ, ਅਸੀਂ ਵਾਲਮੀਕ ਜਯੰਤੀ ਕਰਕੇ ਰੁਕੇ ਪਏ ਆ। ਉਹ ਸੱਤ ਤਰੀਕ ਤੋਂ ਬਾਅਦ ਰੈਗੂਲਰ ਹੜਤਾਲ ਚੱਲੂਗੀ ਸਾਡੀ।
ਇਹ ਕੰਮ ਨਹੀਂ ਕਰੋਗੇ ਕੋਈ?
ਕੰਮ ਨਹੀਂ ਕਰਨਾ, ਕੰਮ ਛੱਡ ਹੜਤਾਲ ਆਈ ਸਾਰੀ।
ਤਿਉਹਾਰਾਂ ਦਾ ਸਮਾਂ ਹੈ।
ਤਿਉਹਾਰਾਂ ਦਾ ਕੋਈ ਚੱਕਰ ਨਹੀਂ ਸਾਨੂੰ ਆਪਾਂ ਨੂੰ, ਅਸੀਂ ਤਿਉਹਾਰ ਪਹਿਲਾਂ ਵੀ ਕੱਢ ਲਏ ਜੀ, ਪੰਜ ਸਾਲ, ਦਸ ਸਾਲ, ਪੰਦਰਾਂ ਪੰਦਰਾਂ, ਵੀਹ ਵੀਹ ਸਾਲ ਹੋ ਗਏ ਇਹਨਾਂ ਨੂੰ ਜੁਆਇਨਿੰਗ ਕਰੇ ਨੂੰ, ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ। ਉਰੇ ਦਾ ਐਮਐਲਏ ਆ ਚਾਹੇ ਪੰਜਾਬ ਸਰਕਾਰ ਦਾ ਕੋਈ ਵੀ ਬੰਦਾ ਸਾਡੇ ਕੋਲ ਨਹੀਂ ਆ ਰਿਹਾ ਜੀ, ਨਾ ਕਦੇ ਸੁਣਾਈ ਹੋਈ ਹੈ ਸਾਡੀ।
ਕੋਈ ਮੀਟਿੰਗ ਨਹੀਂ ਹੋਈ ਤੁਹਾਡੀ ਕਿਸੇ ਨਾਲ?
ਕੋਈ ਵੀ ਨਹੀਂ ਮੀਟਿੰਗ ਅੱਜ ਤੱਕ, ਪੁੱਛਿਆ ਤੱਕ ਨਹੀਂ ਕਿਸੇ ਨੇ ਜੀ ਆ ਕੇ।
ਤੁਹਾਡੀ ਡਿਮਾਂਡ ਕੀ ਹੈ?
ਡਿਮਾਂਡ ਕੀ ਕੀ ਹੈ?
ਡਿਮਾਂਡ ਸਾਡੀ ਇਹੀ ਹੈ, ਪੱਕੇ ਹੋਣ ਦੀ ਹੈ ਜੀ। ਜਿਹੜੇ ਕੱਚੇ ਮੁਲਾਜ਼ਮ ਬੈਠੇ ਆ ਸਾਡੇ, ਉਹ ਪੱਕੇ ਕੀਤਾ ਜਾਵੇ, ਨਾਲੇ ਠੇਕੇਦਾਰੀ ਸਿਸਟਮ ਬੰਦ ਕੀਤਾ ਜਾਵੇ।
ਜਿਹੜਾ ਠੇਕਾ ਦੇ ਰਹੇ ਇਹਦੀ
ਜਿਹੜਾ ਠੇਕਾ ਦਿੱਲੀ ਦੇ ਰਹੇ ਆ ਇਹ, ਉਹ ਬੰਦ ਕੀਤਾ ਜਾਵੇ, ਉਹਦੇ ਪਰ ਰੋਕ ਲਗਾਈ ਜਾਵੇ, ਕਿਉਂਕਿ ਸਾਡੀ ਬੀਬੀਆਂ ਭੈਣਾਂ ਕੂੜਾ ਆਪ ਚੱਕਦੀਆਂ, ਉਹ ਸਾਰਾ ਖਤਮ ਹੋ ਜਾਣਾ ਇਹਨਾਂ ਦਾ, ਇਹਨਾਂ ਦਾ ਸਾਰਾ ਖਤਮ ਹੋ ਜਾਣਾ ਉਹ ਜਰੀਆ, ਕਿਉਂਕਿ ਸਾਡੀ ਇਹੀ ਤਾਂ ਹੈ ਇੱਕ ਰੋਜੀ ਰੋਟੀ ਬਸ ਚਲਾਉਣ ਵਾਸਤੇ, ਉਹ ਵੀ ਖਤਮ ਕਰ ਰਹੇ ਹੈ ਦਿੱਲੀ ਨੂੰ ਠੇਕਾ ਦੇ ਕੇ। ਅਸੀਂ ਕਹਿੰਦੇ ਹਾਂ ਸਾਰਾ ਕੁਝ ਖਤਮ ਕਰਕੇ ਬਸ।
ਸਾਡੀ ਆਉਣ ਵਾਲੀ ਪੀੜ੍ਹੀ ਕੀ ਕਰੂਗੀ? ਬੱਚੇ ਕੀ ਕਰੂੰਗੇ?
ਸਾਲ ਦੀਆਂ ਵੀ ਜਾਓ ਘਰ ਨੂੰ ਹੁਣ। ਇਹ ਦੱਸੋ ਜੀ ਹੁਣ ਕਿਆ ਕਰੋਗੇ? ਇਹ ਸਾਰੇ ਪੰਦਰਾਂ ਪੰਦਰਾਂ ਸਾਲ, ਵੀਹ ਵੀਹ ਸਾਲ ਉਰੇ ਹੀ ਕੱਢ ਕੇ ਹੁਣ ਕਹਿੰਦੇ ਓਵਰੇਜ। ਜੇ ਇਸ ਤੋਂ ਬਾਅਦ ਵੀ ਨਾ ਹੋਇਆ ਸਾਡਾ ਹੱਲ, ਕੋਈ ਨਾ ਹੋਇਆ ਹੱਲ, ਸੱਤ ਤਰੀਕ ਤੋਂ ਵਾਲਮੀਕ ਜਯੰਤੀ ਤੋਂ ਬਾਅਦ ਅਸੀਂ ਰੈਗੂਲਰ ਅੱਠ ਤਰੀਕ ਤੋਂ ਹੜਤਾਲ ਸ਼ੁਰੂ ਹੈ ਸਾਡੀ। ਉਹ ਸਰਕਾਰ ਨੂੰ ਆਪ ਜਵਾਬ ਦੇਵੇ, ਪ੍ਰਸ਼ਾਸਨ ਆਪ ਦੇਖੂਗਾ ਸਾਰਾ ਕੁਝ, ਸਾਡੀ ਜ਼ਿੰਮੇਵਾਰੀ ਕੋਈ ਨਹੀਂ।
ਉਰੇ ਹੀ ਹੈ ਕਿ ਪੰਜਾਬ ਲੈਵਲ?
ਪੂਰੇ ਪੰਜਾਬ ਲੈਵਲ ਤੇ ਹੋਈ।
ਪੰਜਾਬ ਲੈਵਲ ਤੇ।
ਸਾਡੇ ਪੰਜਾਬ ਲੈਵਲ ਤੇ ਸਭ।
ਤਹਿ ਦਿਲੋਂ ਧੰਨਵਾਦੀ ਕਰਦਾ ਮੈਂ ਮੀਡੀਆ ਸਾਹਿਬ ਦਾ, ਉਰੇ ਪਹੁੰਚੇ ਆ, ਤੁਹਾਡੇ ਥਰੂ ਇਹ ਬਹੁਤ ਕੁਝ ਹੋ ਜਾਂਦਾ ਸਾਡੇ ਵਾਸਤੇ। ਸੋਚੋ ਇਹਨਾਂ ਦਾ ਕੁਝ ਜੀ, ਰੋਡ ਜਾਮ ਹੋ ਜਾਊਗਾ, ਸਾਰਾ ਕੁਝ ਕਰਾਂਗੇ ਅਸੀਂ ਉਸ ਤੋਂ ਬਾਅਦ ਤਾਂ ਜੀ। ਇਹ ਤਾਂ ਹਾਲੇ ਉਰੇ ਅੱਜ ਅੱਜ ਬੈਠੇ ਆ, ਦੋ ਦਿਨ ਦੀ ਹੜਤਾਲ ਸੀ ਸਾਡੀ, ਅੱਜ ਲਾਸਟ ਦਿਨ ਹੈ, ਕਿਉਂਕਿ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿ- ਦਿਵਸ ਆ ਰਿਹਾ ਹੈ, ਉਹਦੇ ਕਰਕੇ ਅਸੀਂ ਗੰਦ ਨਹੀਂ ਪੈਣ ਸਕਦੇ ਪਾ ਸਕਦੇ ਵਿਚਾਰਾ ਵੀ ਸਫਾਈ ਕਰ ਰਹੇ ਹਾਂ। ਕੱਲ ਤੋਂ ਸਫਾਈ ਕਰਾਂਗੇ, ਬਾਕੀ ਸਾਡੀ ਪੰਜਾਬ ਪੱਧਰ ਤੋਂ ਹੀ ਹੜਤਾਲ ਚੱਲੇਗੀ ਸਾਰੀ।
ਠੀਕ ਹੈ।
ਇਹਨਾਂ ਨੇ ਸਾਡੇ ਖਤਮ ਕਰਤਾ ਕੰਮ। ਜਦ ਕੋਈ ਮਤਾ ਆਵੇ ਕੋਈ ਬ- ਅੰਦਰ ਸਾਨੂੰ ਕਿਉਂ ਨਹੀਂ ਦੱਸਦੇ ਵੀ ਤੁਹਾਡੀ ਇਹ ਚਿੱਠੀ ਆਈ ਆ, ਸਾਡੀ ਸਲਾਹ ਲਵੋ, ਅਸੀਂ ਗੰਦਗੀ ਚੱਕਦੇ ਦਸ ਦਸ ਹਜ਼ਾਰ ਤੇ ਦੱਸੋ ਕਿਹੜਾ ਗੁਜ਼ਾਰਾ ਹੁੰਦਾ?
ਨਹੀਂ, ਤੁਹਾਡੇ ਮੈਂਬਰਾਂ ਨਾਲ ਸਲਾਹ ਮਸ਼ਵਰਾ ਨਹੀਂ ਕੀਤਾ ਇਹਨਾਂ ਨੇ?
ਕੋਈ ਵੀ ਨਹੀਂ ਕੀਤਾ ਜੀ, ਕਿਸੇ ਨੇ ਨਹੀਂ ਕੀਤਾ।
ਸਾਡੀ ਕੋਈ ਖਬਰ ਨਹੀਂ ਲੈਂਦਾ, ਕੋਈ ਪੁੱਛਦਾ ਨਹੀਂ ਕੋਈ।
ਹੁਣ ਕੀ ਮੰਗ ਕਰਦੇ ਹੋ ਫਿਰ ਤੁਸੀਂ?
ਦੇਖੋ ਮੁੰਡੇ ਨੂੰ ਦੱਸਿਆ ਪ੍ਰਧਾਨ ਨੇ, ਪੱਕੇ ਹੀ ਹੋਣਾ ਸੀ, ਪੱਕੇ ਕਰੋ ਤੁਸੀਂ।
ਆਈ ਵਾਰੀ ਲਾਰਾ ਲੱਗਦਾ ਜੀ ਇਹਨਾਂ ਨੂੰ, ਕੱਚਿਆਂ ਨੂੰ ਪੱਕੇ ਕਰੋ ਜੀ ਬਸ।
ਓਵਰ ਰੇਂਜ ਤੋਂ ਬਾਹਰ ਕੱਢ ਰਹੇ ਆ। ਓਵਰ।
ਜਿਹੜਾ ਇਹ ਸਾਰਾ ਸਾਡਾ ਭਾਈਚਾਰਾ ਬੈਠਾ, ਤੁਸੀਂ ਇਹ ਦੇਖੋ, ਸਾਰਿਆਂ ਨਾਲੋਂ ਜਿਹੜਾ ਵੀ ਆਪਾਂ ਕਹਿੰਦੇ ਆ ਵੀ ਕੰਮ, ਉਹ ਗਟਰਾਂ ਦੀ ਸਫਾਈ, ਸੀਵਰੇਜ ਵਾਲੇ ਤੇ ਸਾਰੀ ਗੰਦਗੀ ਚੱਕਦੇ ਨੇ, ਸਾਰਿਆਂ ਨਾਲੋਂ ਘੱਟ ਪੈਸੇ ਇਹਨਾਂ ਦੇ, ਕਦੇ ਇਹਨਾਂ ਨੂੰ ਟਾਈਮ ਸਿਰ ਤਨਖਾਹ ਨਹੀਂ ਮਿਲਦੀ। ਔਰ ਤੁਸੀਂ ਇਹ ਦੇਖੋ, ਜੇ ਅੱਜ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਦੇ ਲੱਗੇ ਹੋਏ ਨੇ, ਅੱਜ ਉਹ ਕਹਿੰਦੇ ਵੀ ਸੱਠ ਸਾਲ ਦੀ ਉਮਰ ਹੋਏ ਘਰ ਜਾਓ, ਕਿੱਥੇ ਜਾਣ ਜੀ? ਉਹਨਾਂ ਦਾ ਕੀ ਰੋਜੀ ਰੋਟੀ ਦਾ? ਸਾਡੇ ਇੱਕ ਹਾਊਸ ਦੇ ਵਿੱਚ ਮਤਾ ਆਇਆ ਸੀ ਉਰੇ, ਉਹ ਮਤਾ ਸੀ ਵੀ ਏਜੰਸੀ ਨੂੰ ਦਿੱਲੀ ਦੀ ਨੂੰ ਟੈਂਡਰ ਦੇਣਾ। ਨਾਗਰਾ ਸਾਹਿਬ ਨੂੰ ਉਹ ਮਤੇ ਦਾ ਪਤਾ ਲੱਗਿਆ, ਉਹਨਾਂ ਨੇ ਆਪਣੇ ਸਮੂਹ ਐਮਸੀ ਬੁਲਾਏ, ਉਹਨਾਂ ਨੂੰ ਸਪੈਸ਼ਲ ਮੀਟਿੰਗ ਰੱਖਣ ਨੂੰ ਕਿਹਾ।
ਕਿਹੜੀ ਕਿਹੜੀ ਸਰਕਾਰ ਦੇ ਵੇਲੇ ਮਤਾ ਆਇਆ ਸੀ ਉਹ?
ਇਹ ਹੁਣੀ ਆਮ ਪਾਰਟੀ ਹੁਣ ਆਇਆ ਪੰਦਰਾਂ ਵੀਹ ਦਿਨ ਪਹਿਲਾਂ। ਉਹ ਐਮ- ਨਾਗਰਾ ਸਾਹਿਬ ਨੇ ਬੁਲਾ ਕੇ ਐਮਸੀਆਂ ਨਾਲ ਸਲਾਹ ਕਰਕੇ ਦੁਬਾਰਾ ਮੀਟਿੰਗ ਰੱਖੀ। ਪਹਿਲਾਂ ਉਹ ਮੀਟਿੰਗ ਦਾ ਏਜੰਡਾ ਰੋਕਿਆ ਗਿਆ ਨਿਕਲਣ ਤੋਂ, ਜਦੋਂ ਪਤਾ ਲੱਗ ਗਿਆ ਵੀ ਏਜੰਡਾ ਲੀਕ ਹੋ ਗਿਆ, ਉਹ ਮੀਟਿੰਗ ਰੱਖੀ। ਮੀਟਿੰਗ ਦੇ ਵਿੱਚ ਸਾਡੇ ਐਮਸੀਆਂ ਨੂੰ ਪ੍ਰੈਸ਼ਰ ਪਾਇਆ ਗਿਆ ਵੀ ਤੁਸੀਂ ਉਹ ਮਤਾ ਪਾਸ ਕਰੋ, ਲੇਕਿਨ ਸਾਡੇ ਸਮੂਹ ਐਮਸੀ ਜਿਹੜੇ ਕਾਂਗਰਸ ਦੇ ਸੀ, ਉਹਨਾਂ ਨੇ ਸਾਰਿਆਂ ਨੇ ਉਹ ਮਤਾ ਰਿਜੈਕਟ ਕੀਤਾ ਔਰ ਜਿਹੜੇ ਆਮ ਪਾਰਟੀ ਦੇ ਐਮਸੀ ਸੀ ਔਰ ਐਮਐਲਏ ਸਾਹਿਬ ਸੀ, ਉਹਨਾਂ ਨੇ ਉਹ ਮਤਾ ਪਾਸ ਕੀਤਾ। ਉਹ ਕਹਿੰਦੇ ਸਾਡਾ ਇਹ ਅਸੀਂ ਸਹਿਮਤ ਹੈ। ਕਿਆ ਮੈਂ ਐਮਐਲਏ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਆਮ ਪਾਰਟੀ ਦੀ ਸਰਕਾਰ, ਆਮ ਲੋਕ ਤਾਂ ਬੈਠੇ ਆ ਸੜਕਾਂ ਤੇ, ਅੱਜ ਇਹਨਾਂ ਦਾ ਮਤਾ ਆਇਆ, ਤੁਹਾਨੂੰ ਸੋਚਣਾ ਚਾਹੀਦਾ ਵੀ ਅਸੀਂ ਇੱਕ ਦਿੱਲੀ ਦੀ ਪਾਰਟੀ ਨੂੰ ਇਹਨਾਂ ਦਾ ਟੈ- ਟੈਂਡਰ ਦੇ ਰਹੇ ਹਾਂ। ਇਹ ਤਾਂ ਬੰਦੇ ਪੱਕਿਆਂ ਦੀ ਆਸ ਤੇ ਬੈਠੇ ਆ। ਇਹਦਾ ਇਹ- ਇਹਨਾਂ ਨੂੰ ਤਾਂ ਇਹ ਸੋਚਦੇ ਵੀ ਅੱਜ ਪੱਕੇ ਕੀਤਾ ਤੁਸੀਂ, ਕੱਲ ਕੀਤਾ ਤੁਸੀਂ, ਇਹਨਾਂ ਨੂੰ ਬਾਹਰ ਹੀ ਕੱਢਤਾ। ਕਿਆ ਹੁਣ ਦਿੱਲੀ ਉਰੇ ਰਾਜ ਕਰੂਗੀ? ਕਿਆ ਦਿੱਲੀ ਦਾ ਠੇਕੇਦਾਰ ਆ ਕੇ ਤੇ ਗਲੀਆਂ 'ਚ ਸਫਾਈ ਕਰੂਗਾ? ਇਹ ਬੜਾ ਨਜਾਇਜ਼ ਹੋਇਆ, ਜਿੱਥੇ ਇਸ ਚੀਜ਼ ਦੀ ਅਸੀਂ ਨਿੰਦਾ ਕਰਦੇ ਹਾਂ। ਅਸੀਂ ਇਹਨਾਂ ਦੇ ਨਾਲ ਤਨ ਮਨ ਧਨ ਦੇ ਨਾਲ, ਜਿੱਥੇ ਬੈਠਣਗੇ ਅਸੀਂ ਇਹਨਾਂ ਦੇ ਮੂਹਰੇ ਬੈਠਾਂਗੇ ਔਰ ਅਸੀਂ ਜਿਹੜਾ ਭਾਈ ਸਾਡੀ ਭਾਈਚਾਰੀ ਹੈ ਉਹਨੂੰ ਕਾਇਮ ਰੱਖਾਂਗੇ। ਔਰ ਅਸੀਂ ਵਾਲਮੀਕੀ ਭਾਈਚਾਰਾ ਨਾਲ ਹਮੇਸ਼ਾ ਖੜੇ ਹਾਂ, ਕਾਂਗਰਸ ਪਾਰਟੀ ਹਮੇਸ਼ਾ ਖੜਦੀ ਰਹੀ ਹੈ ਔਰ ਹਮੇਸ਼ਾ ਹੀ ਇਹਨਾਂ ਦਾ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਪਰ ਮੇਰੀ ਬੇਨਤੀ ਹੈ ਸਰਕਾਰ ਨੂੰ, ਤੁਸੀਂ ਬੜੀ ਆਸਾਂ ਸੀ ਲੋਕਾਂ ਨੂੰ, ਲੋਕਾਂ ਨੇ ਚੇਂਜ ਕੀਤਾ ਸੀ। ਤੁਸੀਂ ਤਾਂ ਜਿੱਥੇ ਕਿਸਾਨ ਰੋਲਤਾ, ਉੱਥੇ ਬੇਰੁਜ਼ਗਾਰ, ਇਹ ਜਿਹੜੇ ਰੁਜ਼ਗਾਰ ਕਰ ਰਹੇ ਸੀ ਉਹ ਵੀ ਰੋਲਤੇ। ਕਿਹੜਾ ਤੁਸੀਂ ਵਰਗ ਨੂੰ ਖੁਸ਼ਹਾਲੀ ਦੇ ਰਹੇ ਹੋ? ਸਿਰਫ ਦਿੱਲੀ ਨੂੰ। ਇਹ ਦਿੱਲੀ ਵਾਲੀ ਰਾਜਨੀਤੀ ਉਰੇ ਨਹੀਂ ਚੱਲਣੀ। ਇਹ ਤਖਤਾ ਪਲਟ ਦੇਣਗੇ ਲੋਕ। ਜੇ ਤਖਤਾ ਅਕਾਲੀਆਂ ਦਾ ਪਲਟ ਸਕਦੇ ਆ, ਇਹ ਕਾਂਗਰਸ ਦਾ ਪਲਟ ਸਕਦੇ ਆ, ਉਹ ਦਿਨ ਦੂਰ ਨਹੀਂ ਇਹ ਆਮ ਪਾਰਟੀ ਦਾ ਵੀ ਤਖਤਾ ਪਲਟ। ਜਿਹੜਾ ਇਹਨਾਂ ਨਾਲ ਧੋਖਾ ਕਰੂਗਾ, ਜਿਹੜਾ ਇਹਨਾਂ ਨਾਲ ਨਹੀਂ ਖੜੂਗਾ, ਉਹ ਬਖਸ਼ਿਆ ਨਹੀਂ ਜਾਊਗਾ। ਔਰ ਇਤਿਹਾਸ ਗਵਾਹ ਹੈ, ਬੜੇ ਬੜੇ ਯੁੱਧ ਜਿਹੜੇ ਵੀ ਹੋਏ ਉਹ ਵਾਲਮੀਕੀ ਸ਼ਕਤੀ ਤੇ ਹੀ ਹੋਏ। ਉਹ ਸ਼ਕਤੀ ਹੈ ਇਹ, ਇਹਨੂੰ ਨਾ ਜਗਾਓ। ਜੇ ਇਹ ਸ਼ਕਤੀ ਜਾਗ ਗਈ, ਤਾਂ ਜਿਹੜੇ ਅੱਜ ਚੈਨ ਦੀ ਨੀਂਦ ਸਾਡੇ ਬੱਚੇ, ਸਾਡੇ ਅਸੀਂ ਰੋਡਾਂ ਤੇ ਸਾਫ਼ ਸਫਾਈ ਆ, ਰੋਡਾਂ ਤੇ ਵਧੀਆ ਸਾਫ਼ ਸੁਥਰਾ ਵਾਤਾਵਰਨ ਕਰਦੇ ਆ, ਨਰਕ ਪੈ ਜੂ ਪੂਰੇ ਪੰਜਾਬ 'ਚ। ਇਹ ਪੂਰੇ ਪੰਜਾਬ 'ਚ ਦਿੱਲੀ ਦੀ ਪਾਰਟੀ ਨੂੰ, ਜੇ ਕੋਈ ਟੈਂਟ ਵਾਲਾ ਬਾਹਰੋਂ ਆਉਣਾ ਤਾਂ ਦਿੱਲੀ ਦਾ, ਜੇ ਕੋਈ ਬੋਰਡ ਲੱਗਣੇ ਤਾਂ ਦਿੱਲੀ ਦੀ ਪਾਰਟੀ। ਹੁਣ ਜਿਹੜਾ ਸਫਾਈ ਸੀ ਉਹ ਦਿੱਲੀ ਦੀ ਪਾਰਟੀ ਨੂੰ। ਔਰ ਅਸੀਂ ਇਹ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ, ਸਾਰੇ ਸੀਵਰੇਜ ਦੇ ਮੁਲਾਜ਼ਮ ਜਿੱਦਾਂ ਪਹਿਲਾਂ ਕਮੇਟੀ 'ਚ ਸੀ ਅਕਾਲੀ ਦਲ ਦੇ ਟਾਈਮ 'ਚ, ਇਹ ਸਾਰੇ ਮੁਲਾਜ਼ਮ ਇਹ ਸੀਵਰੇਜ ਬੋਰਡ 'ਚ ਚਲੇ ਗਏ, ਇਹ ਕਮੇਟੀ 'ਚ ਲਿੱਤੇ ਜਾਣ। ਜਿਹੜੇ ਸਾਡੇ ਮਾਲੀ ਨੇ ਜਾਂ ਸਾਡੇ ਲਾਈਟ ਹੋਰ ਆਪਰੇਟਰ ਹੈ, ਇਹ ਸਾਰੇ ਕਮੇਟੀ 'ਚ ਲੈ ਕੇ ਇਹਨਾਂ ਨੂੰ ਪੱਕਾ ਕੀਤਾ ਜਾਵੇ, ਨਹੀਂ ਤਾਂ ਇਹ ਸੰਘਰਸ਼ ਬਹੁਤ ਬੜਾ ਚੱਲੂਗਾ ਔਰ ਪੂਰਾ ਪੰਜਾਬ ਲੈਵਲ ਤੇ ਸਾਰੇ ਜਾਮ ਕਰ ਦਾਂਗੇ। ਕਾਂਗਰਸ ਪਾਰਟੀ ਹਮੇਸ਼ਾ ਇਹਨਾਂ ਦੇ ਨਾਲ ਹੈ, ਨਾਲ ਰਹੂ।
ਵੀ ਕੀ ਮਤਲਬ ਕੀ ਕਾਰਨ ਹੈ ਪ੍ਰੈਸ਼ਰ ਪਾਇਆ ਗਿਆ ਕਹਿੰਦੇ?
ਦੇਖੋ, ਸਾਰੇ ਐਮਸੀ ਮੀਟਿੰਗ 'ਚ ਸੀਗੇ। ਜਿਹੜਾ ਇਹ ਮਤਾ ਲਿਆਂਦਾ ਗਿਆ ਸੀ, ਅਸੀਂ ਤਾਂ ਉਹਦੇ ਪਹਿਲਾਂ ਹੀ, ਮੀਟਿੰਗ ਤੋਂ ਪਹਿਲਾਂ ਹੀ ਸਾਰਿਆਂ ਨੇ ਮੀਟਿੰਗ ਕਰਕੇ ਕੈਂਸਲ ਕਰਨ ਦਾ ਹੀ ਅਸੀਂ ਤਾਂ ਮਨ ਬਣਾਇਆ ਵਾ ਸੀ। ਫਿਰ ਉੱਥੇ ਵੀ ਮੀਟਿੰਗ 'ਚ ਵੀ ਬੜਾ ਪ੍ਰੈਸ਼ਰ ਸੀਗਾ। ਈਓ ਸਾਹਿਬ ਕਹਿੰਦੇ ਸੀ ਅਸੀਂ ਇਹ ਮਤਾ ਉੱਤੋਂ ਕਰਾ ਲਾਂਗੇ ਜਾਂ ਇੱਧਰੋਂ ਕਰਾ ਲਾਂਗੇ, ਉੱਧਰੋਂ ਕਰਾ ਲਾਂਗੇ, ਪਰ ਸਾਡੇ ਐਮਸੀਆਂ ਨੇ ਇਹ ਮਤਾ ਕੈਂਸਲ ਕੀਤਾ।
ਪ੍ਰੈਸ਼ਰ ਕਾਹਦਾ ਸੀ?
ਪ੍ਰੈਸ਼ਰ ਤਾਂ ਇਹੀ ਆ ਵੀ ਇਹ ਜਿਹੜਾ ਪੰਜ ਕਰੋੜ ਰੁਪਏ, ਚਾਰ ਕਰੋੜ ਅਠਵੰਜਾ ਲੱਖ ਰੁਪਈਆ ਸੀ। ਪਹਿਲਾਂ ਸ਼ਹਿਰ ਦੀ ਜਿਹੜੀ ਸਫਾਈ ਸੀਗੀ ਉਹ ਮੇਰੇ ਖਿਆਲ 'ਚ ਦੋ ਕਰੋੜ ਕੁਛ ਰੁਪਈਆਂ ਨਾਲ ਹੁੰਦੀ ਸੀ, ਪਰ ਇਹ ਡਬਲ ਪੈਸੇ ਜਿਹੜੇ ਸੀਗੇ ਸ਼ਹਿਰ ਦੀ ਸਫਾਈ ਲਈ ਦਿੱਲੀ ਦੀ ਕੰਪਨੀ ਨੂੰ ਠੇਕਾ ਦੇ ਦਿੱਤਾ।
ਨਹੀਂ, ਤੁਸੀਂ ਪ੍ਰੈਸ਼ਰ ਹੋ ਕੇ ਫਿਰ ਤੁਸੀਂ ਮਤੇ ਤੇ ਸਾਈਨ ਕਰਤਾ ਸੀ?
ਅਸੀਂ ਤਾਂ ਪ੍ਰੈਸ਼ਰ ਮੇਰੇ ਤੇ ਕੀ ਪਾਊ, ਮੇਰਾ ਤਾਂ ਸਾਰਾ ਭਾਈ ਭਾਈਚਾਰਾ ਤਾਂ ਮੇਰਾ, ਇਹਨਾਂ ਲਈ ਤਾਂ ਮੈਂ ਖੜਦਾ, ਪਰ ਇੱਥੇ ਮੇਰੇ ਤੋਂ ਇਹ ਨਹੀਂ ਹੁੰਦਾ ਵੀ ਮੈਂ ਗੱਲਾਂ ਮਾਰ ਕੇ ਜਾਵਾਂ। ਇੱਥੇ ਸਾਰੇ ਨਾ ਇਹਨਾਂ ਨਾਲ ਗੱਲਾਂ ਮਾਰ ਕੇ ਚਲੇ ਜਾਂਦੇ ਨੇ, ਕੰਮ ਇਹਨਾਂ ਦਾ ਕੋਈ ਨਹੀਂ ਕਰਦਾ। ਇਹਨਾਂ ਲਈ ਮੈਨੂੰ ਇੱਥੇ ਆ ਕੇ ਸਰਕਾਰ ਵਾਲੇ ਬੰਦੇ ਬੈਠਣ ਵੀ ਭਾਈ ਇਹਨਾਂ ਨੂੰ ਪੱਕੇ ਕਰ ਰਹੇ ਆ, ਕੱਚਿਆਂ ਨੂੰ ਪੱਕੇ ਕਰ ਦਿਓ ਤਾਂ ਸਹੀ ਨਾ ਕੁਛ ਇਹਨਾਂ ਨੂੰ ਵਿਚਾਰਿਆਂ ਨੂੰ।
ਗੱਲਾਂ ਮਾਰਨ ਦੀ ਗੱਲ, ਕੌਣ ਗੱਲਾਂ ਮਾਰਦੇ ਨੇ? ਨਾਂ ਲਓ ਨਾ ਖੁੱਲ੍ਹ ਕੇ।
ਗੱਲਾਂ ਸਾਰੀ ਗੱਲਾਂ ਮਾਰ ਕੇ ਜਾਂਦੇ ਜਿੰਨੇ ਲੀਡਰ ਨੇ। ਮੈਂ ਤਾਂ ਕੋਈ ਲੀਡਰ ਨਹੀਂ ਕਰਦਾ, ਮੇਰਾ ਤਾਂ ਭਾਈਚਾਰਕ ਸਾਂਝ ਬੈਠੀ ਆ, ਭਾਈਚਾਰਾ ਮੇਰਾ ਬੈਠਾ।
ਠੀਕ। ਹੁਣ।